Shane Punjab News ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਲੱਕੀ ਕੁਰਾਲੀ। ਸੋ ਅਸੀਂ ਖੜ੍ਹੇ ਹਾਂ ਸਨਾਤਨ ਧਰਮ ਮੰਦਿਰ ਕ੍ਰਿਸ਼ਨਾ ਮੰਡੀ ਕੁਰਾਲੀ ਵਿਖੇ, ਜਿੱਥੇ ਕਿ 22 ਜਨਵਰੀ 2024 ਨੂੰ ਯੋਧਿਆ ਵਿਖੇ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਨੂੰ ਪੂਰਾ ਹੋਣ ਤੇ ਕੁਰਾਲੀ ਵਿੱਚ ਬਹੁਤ ਹੀ ਵਧੀਆ ਢੰਗ ਨਾਲ ਪ੍ਰੋਗਰਾਮ ਕਰਵਾਏ ਜਾ ਰਹੇ ਹਨ। ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਕੁਰਾਲੀ ਨੂੰ ਇੱਕ ਦੀਵਾਲੀ ਦੀ ਤਰ੍ਹਾਂ ਸਜਾਇਆ ਜਾ ਰਿਹਾ ਹੈ। ਸੋ ਇਸ ਨੂੰ
ਉੱਥੇ ਭਗਵਾਨ ਸ਼੍ਰੀ ਰਾਮ ਜੀ ਦਾ ਮੰਦਰ ਨਿਰਮਾਣ ਹੋਇਆ ਹੈ, ਜਿਸ ਵਿੱਚ ਮੂਰਤੀ ਸਥਾਪਨਾ ਦਾ ਜਾਂ ਪ੍ਰੋਗਰਾਮ ਹੈ, ਉਹ ਸਾਡੀਆਂ ਧਾਰਮਿਕ ਸੰਸਥਾਵਾਂ ਜੋ ਮੁਲਕ ਲੈਵਲ ਦੀਆਂ ਹਨ ਤੇ ਸਰਕਾਰ ਨਾਲ ਮਿਲ ਕੇ ਉਹ 22 ਜਨਵਰੀ, 22 ਜਨਵਰੀ ਹੈ ਨਾ? 22 ਜਨਵਰੀ ਨਿਸ਼ਚਿਤ ਹੋਇਆ ਹੈ। ਉਸੇ ਉਪਲਕਸ਼ 'ਚ ਅੱਜ ਆਪਾਂ ਸਾਰੇ ਹੀ ਇਸ ਪਵਿੱਤਰ ਸਥਾਨ ਤੇ ਇੱਕ ਚੰਗਾ ਸੁਨੇਹਾ।
ਇਹ ਹਰ ਸਨਾਤਨੀ ਵਾਸਤੇ ਔਰ ਹਿੰਦੂ ਵਾਸਤੇ ਇੱਕ ਬਹੁਤ ਹੀ ਹਰਸ਼ ਦਾ ਵਿਸ਼ਾ ਹੈ ਕਿ ਜਿਸ ਸ਼੍ਰੀ ਰਾਮ ਮੰਦਰ ਨੂੰ ਸਾਡੇ ਬਜ਼ੁਰਗਾਂ ਨੇ 4,32,000 ਆਹੂਤੀਆਂ ਉਸ ਦੇ ਵਿੱਚ ਪਈਆਂ ਹੈ ਔਰ ਇਤਨਾ ਕੁ ਖੂਨ ਡੁੱਲ੍ਹਿਆ ਹੈ।
ਲੰਬੇ ਸੰਘਰਸ਼ ਤੋਂ ਬਾਅਦ ਹੋਂਦ ਦੇ ਵਿੱਚ ਆ ਰਿਹਾ ਹੈ, ਜਿਸ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਸਾਡੇ ਬਜ਼ੁਰਗਾਂ ਨੇ, ਸਾਡੀ ਪੀੜ੍ਹੀਆਂ ਨੇ ਕੁਰਬਾਨੀਆਂ ਦੇ ਕੇ ਇਸ ਮੰਦਿਰ ਨੂੰ ਬਣਾਉਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਅਸੀਂ ਧੰਨਵਾਦੀ ਹਾਂ ਵਿਸ਼ਵ ਹਿੰਦੂ ਪ੍ਰੀਸ਼ਦ, ਬਜਰੰਗ ਦਲ ਅਤੇ
ਦੇਖੋ, ਅੱਜ ਦੀ ਜੋ ਮੀਟਿੰਗ ਹੈ, ਤਕਰੀਬਨ ਸਭ ਨੂੰ ਪਤਾ ਹੈ ਵੀ ਕਿਸ ਉਪਲਕਸ਼ ਦੇ ਵਿੱਚ ਰੱਖੀ ਗਈ ਹੈ, ਕਿਉਂਕਿ ਇੱਥੇ ਜ਼ਿਆਦਾ ਕੋਈ ਮਤਲਬ ਗੱਲਬਾਤ ਕਰਨੇ ਦੀ ਲੋੜ ਨਹੀਂ ਹੈ। ਇਹ ਜਿਹੜੀ ਮੀਟਿੰਗ ਹੈ ਵੀ ਕੁਰਾਲੀ ਦੇ ਵਿੱਚ ਆਪਾਂ ਨੇ ਇੱਕ ਬਹੁਤ ਵਧੀਆ ਪ੍ਰੋਗਰਾਮ ਕਰਨਾ ਹੈ ਪ੍ਰਭੂ ਸ਼੍ਰੀ ਰਾਮ ਦੇ ਜੋ 22 ਤਰੀਕ, 22 ਜਨਵਰੀ ਨੂੰ।
ਵੀਰ ਬਜ਼ੁਰਗਾਂ ਨੂੰ ਜੈ ਸ਼੍ਰੀ ਰਾਮ। ਬੇਨਤੀ ਹੈ ਕਿ ਜਿਹੜਾ ਇਹ ਪ੍ਰੋਗਰਾਮ ਹੈ, ਸਭ ਨੇ ਅਸੀਂ ਰਲ ਮਿਲ ਕੇ ਕਰਨਾ ਹੈ। ਸਾਡੇ ਵਾਸਤੇ ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਕਿ ਇਹ ਪ੍ਰੋਗਰਾਮ ਸਾਡੇ ਟਾਈਮ 'ਚ ਸਾਡੇ ਜਿਹੜੇ ਬਜ਼ੁਰਗ ਬਹੁਤ ਦੇਰ ਦੇ ਇਸ
ਪਤਾ ਹੋਵੇ ਨਾ ਕ੍ਰਿਸ਼ਨਾ ਮੰਡੀ ਦੇ ਵਿੱਚ।
ਕ੍ਰਿਸ਼ਨਾ ਮੰਡੀ 'ਚ,
ਤੇ ਨਹੀਂ, ਉਸ ਦਾ ਕਿਆ ਹੈ ਜੀ ਭਾਈ ਸਾਹਿਬ, ਮੈਂ ਦੱਸਦਾ, ਜਿਹੜਾ ਲੰਗਰ ਦਾ ਸਿਸਟਮ ਹੈ ਨਾ, ਉਹ ਤਿਆਰ ਹੈ, ਉਹ ਤੁਹਾਨੂੰ ਦੱਸਿਆ ਜਾਊਗਾ ਬਾਅਦ ਦੇ ਵਿੱਚ।
ਮੈਂ ਤੁਹਾਨੂੰ ਦੱਸਦਾ, ਇੱਕ ਤਾਂ ਜਿੱਦਣ ਆਪਣੀ ਸ਼ੋਭਾ ਯਾਤਰਾ 20 ਤਰੀਕ ਨੂੰ ਆਪਣੀ ਰਾਮਲੀਲਾ ਕਮੇਟੀ ਵਾਲੇ ਕਰਾ ਰਹੇ ਨੇ। ਚਲੋ ਕੋਈ ਰਾਮਲੀਲਾ ਕਮੇਟੀ ਵਾਲੇ 20 ਤਰੀਕ ਨੂੰ ਜਨਵਰੀ ਨੂੰ ਸ਼ੋਭਾ ਯਾਤਰਾ ਕਰਾ ਰਹੇ ਨੇ।
21 ਨੂੰ, 21 ਨੂੰ।
20 ਐਤਵਾਰ ਹੈ ਜੀ, ਸੰਡੇ ਹੈ।
ਤੇ 22 ਤਰੀਕ ਨੂੰ ਆਪਣਾ ਰਾਜ ਅਭਿਸ਼ੇਕ ਹੋਏਗਾ ਪ੍ਰਭੂ ਸ਼੍ਰੀ ਰਾਮ ਜੀ ਦਾ।
ਜੋ ਪਰਨਾ ਹੁੰਦਾ ਨਾ, ਆਪਣੇ ਗਲ ਵਿੱਚ ਜ਼ਰੂਰ ਡਾਲਣ, ਤਾਂ ਕਿ ਅਸੀਂ ਸਭ ਨੂੰ ਇਹ ਲੱਗੇ ਵੀ ਸਾਡਾ ਕੋਈ ਅੱਜ ਵਿਸ਼ੇਸ਼ ਦਿਨ ਹੈ। ਇੰਨਾ ਤਿਲਕ ਤਾਂ ਸਭ ਹੀ ਧਾਰਨ ਕਰ ਹੀ ਸਕਦੇ ਨੇਗੇ, ਇਹ ਤਾਂ ਸਭ ਦੇ ਸਭ ਆਪਣਾ ਮੱਥੇ ਦੇ ਉੱਤੇ ਲੰਬਾ ਤਿਲਕ ਲਗਾਉਣ ਵੀ, ਤਾਂ ਕਿ ਸਭ ਨੂੰ ਇਹ ਪਤਾ ਲੱਗੇ ਵੀ ਸਾਡਾ ਵੀ ਅੱਜ ਕੋਈ ਵਿਸ਼ੇਸ਼ ਦਿਨ ਆ, ਅਸੀਂ ਕਿਸ ਚੀਜ਼ ਲਈ ਇਕੱਠੇ ਹੋ ਰਹੇ ਹਾਂ। ਔਰ ਜਿਹੜੀ
ਉਹਦੀ ਸ਼ੋਭਾ ਯਾਤਰਾ ਹੈਗੀ, ਸੰਡੇ ਨੂੰ ਹੀ ਰੱਖਿਓ, ਕਿਉਂਕਿ ਫਿਰ ਅੱਗੇ
ਨਹੀਂ, ਸੰਡੇ ਨੂੰ ਤਾਂ ਬਾਜ਼ਾਰ ਬੰਦ ਹੁੰਦਾ।
ਜੈ ਰਾਮ ਸ਼੍ਰੀ ਰਾਮ ਜੈ ਜੈ ਰਾਮ, ਜੈ ਰਾਮ ਸ਼੍ਰੀ ਰਾਮ ਜੈ ਜੈ ਰਾਮ, ਜੈ ਰਾਮ ਸ਼੍ਰੀ ਰਾਮ ਜੈ ਜੈ ਰਾਮ, ਜੈ ਰਾਮ ਸ਼੍ਰੀ ਰਾਮ ਜੈ ਜੈ ਰਾਮ। ਹੁਣ 2 ਮਿੰਟ ਵਾਸਤੇ ਸਾਰਿਆਂ ਨੇ ਮੌਨ ਰੱਖਣਾ, ਆਪਣੇ ਮਨ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦਾ ਧਿਆਨ ਕਰਨਾ।
ਆਪਾਂ ਨੇ ਸਾਰੇ ਸ਼ਹਿਰ ਦੇ ਸਹਿਯੋਗ ਨਾਲ, ਨਾ ਕਿ ਇੱਕ ਇੰਡੀਵਿਜੂਅਲ ਪਾਰਟੀ ਕੰਨੀ ਤੋਂ, ਨਾ ਕਿਸੇ ਇੱਕ ਸੰਸਥਾ ਵੱਲੋਂ ਤੋਂ, ਸਾਰੇ ਸ਼ਹਿਰ ਦੀ ਸੰਸਥਾ ਇਕੱਠੀਆਂ ਕਰਕੇ ਆਪਾਂ ਇਹ ਉਪਰਾਲਾ ਕਰ ਰਹੇ ਹਾਂ। ਰਾਮ ਲੱਲਾ ਦੇ ਉਹਦੇ ਉਪਲਬਧ ਦੇ ਵਿੱਚ ਕ੍ਰਿਸ਼ਨਾ ਮੰਡੀ ਦੇ ਵਿੱਚ ਇੱਕ ਬਹੁਤ ਹੀ ਭਵ ਸਮਾਗਮ ਕਰਾ ਰਹੇ ਹਾਂ, ਜਿਹਦੇ ਵਿੱਚ ਆਪਾਂ ਬਹੁਤ ਵਧੀਆ ਸ਼ੋਭਾ ਯਾਤਰਾ ਤੇ ਭਜਨ ਮੰਡਲ 3 ਦਿਨ ਲਗਾਤਾਰ ਆਪਣਾ ਇਹ ਪ੍ਰੋਗਰਾਮ ਤੇ ਲੰਗਰ ਚੱਲਦਾ ਰਹੇਗਾ।
ਤੁਹਾਡੇ ਚੈਨਲ ਦੇ ਮਾਧਿਅਮ ਤੇ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਨੂੰ, ਨੌਜਵਾਨ ਵੀਰਾਂ ਨੂੰ, ਬਜ਼ੁਰਗਾਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਆਖਦਾ ਹੈ ਤੇ ਬੇਨਤੀ ਹੈ ਕਿ ਅਸੀਂ 20 ਤਾਰੀਖ ਨੂੰ ਸਾਰੇ ਸ਼ਹਿਰ ਨਿਵਾਸੀ ਸ਼ੋਭਾ ਯਾਤਰਾ ਕੱਢਣਗੇ ਤੇ 20 ਤਾਰੀਖ ਨੂੰ ਸਵੇਰੇ ਸਾਡੇ ਪੂਜਨੀਏ ਮਹੰਤ ਸ੍ਰੀ ਧਨਾਲਗਿਰੀ ਜੀ ਆ ਕੇ ਝੰਡੇ ਦੀ ਰਸਮ ਕਰਨਗੇ।
ਮੈਂ ਤੁਹਾਡੇ ਸਾਰਿਆਂ ਦੇ ਚੈਨਲ ਦੇ ਮਾਧਿਅਮ ਤੇ ਕੁਰਾਲੀ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਜੈ ਸ਼੍ਰੀ ਰਾਮ। ਜੋ ਅੱਜ ਦੀ ਇਹ ਮੀਟਿੰਗ ਹੋਈ ਹੈ ਸਨਾਤਨ ਧਰਮ ਮੰਦਰ ਕੁਰਾਲੀ, ਕ੍ਰਿਸ਼ਨਾ ਮੰਡੀ ਕੁਰਾਲੀ ਦੇ ਵਿੱਚ, ਇਸ ਦਾ ਬੇਸ ਜੋ ਸੀਗਾ ਕਿ ਜੋ 22 ਜਨਵਰੀ ਨੂੰ ਸ੍ਰੀ ਪ੍ਰਭੂ ਰਾਮ ਦੇ ਕਪਾਟ ਖੁੱਲਣ ਜਾ ਰਹੇ ਹੈ, ਕਿਉਂਕਿ ਅਯੋਧਿਆ ਦੇ ਵਿੱਚ 500 ਸਾਲ ਤੱਕ ਲੋਕਾਂ ਦੇ, ਸਾਡੇ ਵੀ ਬਜ਼ੁਰਗ ਗਏ ਹੈ, ਤੁਹਾਡੇ ਵੀ ਗਏ ਆ, ਪਤਾ ਨਹੀਂ ਕਿੰਨੇ ਕੁ ਬਜ਼ੁਰਗ ਗਏ ਹੈ, ਕਿੰਨੀਆਂ ਪੀੜ੍ਹੀਆਂ ਗਈਆਂ। ਹਰ ਉਸ ਤੋਂ ਬਾਅਦ ਇਹ 22 ਜਨਵਰੀ ਦਾ ਦਿਨ ਪ੍ਰਭੂ, ਲੋਕੀ ਕਹਿੰਦੇ ਹੁੰਦੇ ਸੀ ਇਹ ਤਾਂ ਜੋ ਪ੍ਰਭੂ ਹੈ ਕਾਲਪਨਿਕ ਹੈ। ਕਾਲਪਨਿਕ ਨਹੀਂ ਹੈ, ਪ੍ਰਭੂ ਨੂੰ ਮੰਨਦੇ ਆ। ਸਾਡੀਆਂ ਕੁਰਾਲੀ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਮ ਸੇ ਕਮ ਵੀ ਇੱਕ ਨਹੀਂ, ਕਮ ਸੇ ਕਮ ਵੀ 100 ਸੰਸਥਾ ਇਹੋ ਜਿਹੀਆਂ ਸੰਸਥਾਵਾਂ ਜੋ ਹਿੰਦੂ ਧਰਮ ਦੇ ਨਾਲ ਰਿਲੇਟਡ ਹੈ। ਮੈਂ ਇੱਥੇ ਹਿੰਦੂ ਧਰਮ ਦੀ ਗੱਲ ਨਹੀਂ ਕਰੂੰਗਾ ਇਕੱਲੇ ਦੀ, ਕਿਉਂਕਿ ਹਿੰਦੂ, ਮੁਸਲਮ, ਸਿੱਖ, ਈਸਾਈ, ਇਸ ਦੇ ਵਿੱਚ ਸਾਰਿਆਂ ਦਾ ਯੋਗਦਾਨ ਹੋਣਾ ਚਾਹੀਦਾ ਹੈ। ਸਾਰਿਆਂ ਨੂੰ ਮੈਂ ਕਹੂੰਗਾ ਵੱਧ ਚੜ੍ਹ ਕੇ ਹਿੱਸਾ ਲਓ, ਕਿਉਂਕਿ ਜੋ 22 ਜਨਵਰੀ ਦਾ ਦਿਨ ਹੈ ਇਹ ਬਹੁਤ ਖੁਸ਼ੀਆਂ ਭਰਿਆ ਹੈ। ਆਪਣੇ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰੋ, ਯਾਰਾਂ ਦੋਸਤਾਂ ਦੇ ਨਾਲ ਖੁਸ਼ੀਆਂ ਮਨਾਓ, ਤਾਂ ਕਿ ਜੋ ਇਹ ਪ੍ਰੋਗਰਾਮ ਹੈ ਬਹੁਤ ਵਧੀਆ ਢੰਗ ਦੇ ਨਾਲ ਮਨਾਇਆ ਜਾਵੇ। ਔਰ ਖਾਸ ਗੱਲ ਮੈਂ ਤੁਹਾਨੂੰ ਇੱਕ ਹੋਰ ਕਰਨਾ ਚਾਹੁੰਦਾ, ਕਿਉਂਕਿ ਕੁਰਾਲੀ ਦੇ ਵਿੱਚ ਜੋ ਸ੍ਰੀ ਸਨਾਤਨ ਧਰਮ ਮੰਦਰ ਕ੍ਰਿਸ਼ਨਾ ਮੰਡੀ ਕੁਰਾਲੀ ਦੇ ਵਿੱਚ ਸਥਿਤ ਹੈ, ਇੱਥੇ ਤੋਂ ਲੈ ਕੇ ਨਗਰ ਖੇੜਾ ਮੰਦਰ ਧਰਮਸ਼ਾਲਾ ਹੈ ਜੋ, ਉੱਥੇ ਤੱਕ ਲਾਈਟਾਂ ਦਾ ਇੰਤਜ਼ਾਮ ਹੋਣਾ ਹੈ, ਕਰਨਾ ਵੀ ਚਾਹੀਦਾ ਹੈ, ਬਹੁਤ ਜ਼ਰੂਰੀ ਹੈ ਇਹ। ਲੰਗਰ ਚੱਲਣਗੇ।